ਪ੍ਰਸਾਰ ਹੈਗਾ ਨਾ, ਉਹਨੂੰ ਘਟਾਓ ਔਰ ਆਪਣੀ ਜਿਹੜੀ ਇੰਟੈਂਸ਼ਨ ਹੈ ਨਾ, ਉਹਨੂੰ ਕਲੀਅਰ ਕਰੋ। ਔਰ ਜਿਹੜੀ ਤੁਹਾਡੇ ਪਿਛਲੇ ਕੰਮ ਹੈਗੇ ਆ ਨਾ, ਪਿਛਲੇ ਐਕਟ ਹੈਗੇ ਆ, ਉਹ ਤੁਹਾਡੀ ਜਿਹੜੀ ਇੰਟੈਂਸ਼ਨ ਨੂੰ ਇੱਕ ਬੜਾ ਵੱਡਾ ਕੁਐਸਚਨ ਮਾਰਕ ਖੜਾ ਕਰਦੇ ਹੈ।
ਚਲੋ ਮੈਂ ਜਵਾਬ ਲੈਣਾ, ਠੀਕ ਹੈ, ਉਹ ਜਵਾਬ ਦੇਣਾ ਵੀ ਚਾਹ ਰਹੇ ਆ।
ਐਗਜ਼ੀਕਿਊਸ਼ਨ ਦੇ ਵਿੱਚ ਤੁਹਾਡੀ ਐਡਵਰਟਾਈਜ਼ਮੈਂਟ ਸਾਨੂੰ ਨਜ਼ਰ ਆ ਰਹੀ।
ਜਿਹੜੀ ਤੁਸੀਂ ਰਿਪੋਰਟ ਦੀ ਗੱਲ ਕੀਤੀ ਹੈ ਸੀਲਬੰਦ ਦੀ, ਔਰ ਇੰਟੈਂਸ਼ਨ ਦੇ ਉੱਤੇ ਸਵਾਲ ਖੜਾ ਹੋਇਆ, ਪਾਸੀ ਸਾਹਿਬ।
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਤਾਂ ਆਦਤ ਹੈ ਜੁਮਲੇਬਾਜ਼ੀ ਕਰਨ ਦੀ, ਤੱਥ ਚੈੱਕ ਕਰਨਾ ਨਹੀਂ ਹੁੰਦਾ, ਸਿਰਫ ਔਰ ਸਿਰਫ ਜੁਮਲੇਬਾਜ਼ੀ ਕਰਨੀ ਹੁੰਦੀ ਹੈ। ਆ ਹੁਣ ਹਾਈ ਕੋਰਟ ਦੇ ਵਿੱਚ ਜਿਹੜੇ ਪੰਜ ਪੁਲਿਸ ਆਫੀਸਰਸ ਦੇ ਨਾਮ ਦੀ ਜਿਨ੍ਹਾਂ ਨੇ ਗੱਲ ਕੀਤੀ ਆ, ਉੱਥੇ ਹਾਈ ਕੋਰਟ ਨੇ ਹੀ ਆਰਡਰ ਕੀਤਾ ਹੈ ਕਿ ਇਹਨੂੰ ਜਿਹੜਾ ਖੋਲਿਆ ਨਹੀਂ ਜਾਏਗਾ, ਕੌਨਫੀਡੈਂਸ਼ੀਅਲ ਰੱਖਿਆ ਜਾਏਗਾ। The sealed names of five police officers were submitted, but the court has ordered that they remain confidential and not to be opened. ਇਹ ਜਰਾ ਚੈੱਕ ਕਰ ਲੈਣਾ ਚਾਹੀਦਾ ਸੀ। ਸਿਰਫ ਇੱਕ ਜੁਮਲਾ ਸੁਣਾਉਣ ਦੀ ਆਦਤ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ, ਉਹ ਨਹੀਂ ਠੀਕ ਹੈਗੀ। ਦੂਜੀ ਹੁਣ ਗੱਲ ਕਰਦੇ ਆ ਮਨਸ਼ਾ ਤੇ। ਪਹਿਲਾਂ ਕਹਿੰਦੇ ਆ ਜੀ ਕਿ ਕਹਿੰਦੇ ਇੱਕ ਪ੍ਰਵਕਤਾ ਬੈਠਿਆ ਸੀ ਜੀ, ਉਹ ਕਹਿੰਦਾ ਇੱਕ ਮਹੀਨੇ ਤੋਂ ਅਸੀਂ ਕਾਰਵਾਈ ਕੀਤੀ ਹੈ। ਉਹ ਪਤਾ ਨਹੀਂ ਕਿਹੜਾ ਪ੍ਰਵਕਤਾ ਸੀ, ਕਿਹੜਾ ਜੁਮਲਾ ਹੈ ਇਹ। ਜਦੋਂ ਦੀ ਸਾਡੀ ਸਰਕਾਰ ਆਈ ਹੈ ਧਾਲੀਵਾਲ ਜੀ, ਮੈਂ ਯੁੱਧ ਨਸ਼ਿਆਂ ਵਿਰੁੱਧ ਦਾ ਡਾਟਾ ਤਾਂ ਬਾਅਦ ਚ ਦੇਣਾ, ਉਸ ਤੋਂ ਪਹਿਲਾਂ ਅਸੀਂ 16/1/25 ਤੱਕ, 16/3/22 ਤੋਂ ਲੈ ਕੇ 2022 ਤੋਂ ਲੈ ਕੇ 16/1/2025 ਤੱਕ 31,784 FIRs ਕੀਤੀਆਂ ਨਸ਼ਿਆਂ ਦੇ, 4005 ਅਰੈਸਟ ਹੋਈਆਂ, ਸੌਰੀ 43,505, 4000 ਤੋਂ ਉੱਪਰ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਹੈ।
ਜੀ।
2349 ਤੁਹਾਡੀਆਂ ਸਰਕਾਰਾਂ ਦੇ ਸਮੇਂ ਹੋਏ ਭਗੌੜੇ ਅਸੀਂ ਅਰੈਸਟ ਕਰਕੇ ਜੇਲ੍ਹ 'ਚ ਸੁੱਟੇ ਆ। ਮਨਸ਼ਾ ਤੁਹਾਡੀ ਨਹੀਂ ਸੀ, ਸਾਡੀ ਮਨਸ਼ਾ ਪਹਿਲੇ ਦਿਨ ਤੋਂ ਹੈ। ਹੈਰੋਇਨ ਰਿਕਵਰਡ ਹੋਈ ਆ 3 ਕੁਇੰਟਲ ਤੋਂ ਉੱਪਰ, 663 ਤੋਂ ਉੱਪਰ ਬਿਗ ਫਿਸ਼ ਜਿਹੜੀਆਂ ਗੱਲਾਂ ਕਰਦੇ ਆ। ਹੁਣ ਇੱਕ ਦੂਜੀ ਮਨਸ਼ਾ ਦੀ ਸੁਣੋ। ਜਦੋਂ ਆ ਸੰਜੇ ਕਪੂਰ ਜੀ ਦੀ ਸਰਕਾਰ ਸੀ ਨਾ ਬੀਜੇਪੀ ਦੀ, ਹੁਣ 22 ਸਟੇਟਾਂ, 20 22 ਸਟੇਟਾਂ ਦੀ ਸਰਕਾਰ ਹੈ, 50% ਤੋਂ ਉੱਪਰ ਕਨਵਿਕਸ਼ਨ ਰੇਟ ਨਹੀਂ ਹੈ। ਲੇਕਿਨ ਜਦੋਂ ਪੰਜਾਬ ਦੇ ਵਿੱਚ 2018 ਚ ਸਿਰਫ 59% ਸੀ, ਜੋ 2022 ਚ 80%, 2023 ਚ 81% ਸਜ਼ਾ ਦੀ ਜਿਹੜੀ ਰੇਸ਼ੋ ਹੈ ਕਨਵਿਕਸ਼ਨ ਰੇਟ, 2024 ਚ 85% ਤੇ 1 ਜਨਵਰੀ 2025 ਤੋਂ 31 ਮਾਰਚ 2025 ਤੱਕ 86%। ਇਹ ਸਰਕਾਰ ਦੀ ਮਨਸ਼ਾ ਹੈ, ਤਾਂ ਐਡੇ ਵੱਡੇ ਐਕਸ਼ਨ ਹੋ ਰਹੇ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਦਾ ਸੁਣ ਲਓ, ਮਹਿਜ 34 ਦਿਨਾਂ ਦਾ ਡਾਟਾ ਦੱਸਣ ਲੱਗਿਆ। 2892 ਕੇਸ ਰਜਿਸਟਰਡ ਹੋਏ ਆ, 4828 ਅਰੈਸਟ ਹੋਈਆਂ, 193 ਕਿਲੋ ਤੋਂ ਉੱਪਰ ਹੈਰੋਇਨ ਰਿਕਵਰ ਕਰ ਲਈ। ਲਗਾਤਾਰ ਐਕਸ਼ਨ ਹੋ ਰਿਹਾ। 50 ਦੇ ਕਰੀਬ ਜਿਹੜੇ ਲੋਕ ਹੈ ਜਿਨ੍ਹਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਇਲੀਗਲ ਪੈਸੇ ਦੇ ਨਾਲ, ਨਸ਼ਿਆਂ ਦੇ ਨਾਲ, ਉਹਨਾਂ ਦੇ ਜ਼ਮੀਨ ਦੋਜ਼ ਕੀਤੇ ਆ।
5,93,000 ਤੋਂ ਉੱਪਰ ਦੀ, 5 ਕਰੋੜ 93 ਲੱਖ ਤੋਂ ਉੱਪਰ ਦੀ ਡਰੱਗ ਮਨੀ। ਜੇ ਮੈਂ ਅੰਕੜੇ ਗਿਣਾਉਣ ਤੇ ਆ ਜਾ, 8,75,000 ਤੋਂ ਉੱਪਰ ਦੇ ਟੇਬਲੇਟ ਕੈਪਸੂਲਸ। ਇਹ ਸਰਕਾਰ ਦੀ ਮਨਸ਼ਾ ਜਿਹੜਾ ਐਕਸ਼ਨ ਹੋ ਰਿਹਾ। ਤੁਹਾਡੀ ਸਰਕਾਰਾਂ ਸਮੇਂ ਮਨਸ਼ਾ ਨਹੀਂ ਸੀ, ਪੁਸ਼ਤਪਨਾਹੀ ਸੀ। ਇਹ ਕਹਿਣ ਚ ਕੋਈ ਗੁਰੇਜ਼ ਨਹੀਂ ਹੈ, ਤੁਹਾਡੀ ਸਰਕਾਰਾਂ ਸਮੇਂ। ਔਰ ਇੱਕ ਚੀਜ਼ ਹੋਰ ਮੈਂ ਇੱਕ 10 ਸਕਿੰਟ ਲਵਾਂਗਾ ਜੀ। ਇੱਕ ਜਿਹੜੀ ਗੱਲ ਕਰਦੇ ਆ ਨਾ, ਨਸ਼ੇ ਕਿੱਥੋਂ ਆਉਂਦੇ ਆ, ਇਹ ਤਾਂ NCRB ਦਾ ਵੀ ਡਾਟਾ ਹੈ, ਤੁਹਾਡਾ ਰਾਜ ਸਭਾ ਦੇ ਵਿੱਚ ਦੱਸਿਆ ਗਿਆ, ਤੁਹਾਡੀ ਕੇਂਦਰ ਸਰਕਾਰ ਦਾ ਡਾਟਾ ਹੈ ਕਿ ਹਿੰਦੁਸਤਾਨ 'ਚ 70% ਇਨਕਰੀਜ਼ ਹੋਏ ਆ। ਬਾਰਡਰ ਰਾਹੀਂ ਨਸ਼ੇ ਆਉਂਦੇ ਆ, ਮੁੰਦਰਾ ਪੋਰਟ ਰਾਹੀਂ ਨਸ਼ੇ ਆਉਂਦੇ ਆ। ਧਾਲੀਵਾਲ ਜੀ, ਦੋ ਤਰ੍ਹਾਂ ਦੇ ਜੀ ਟ੍ਰਾਇੰਗਲ ਬਣੇ ਹੋਏ ਆ। ਇੱਕ ਨੂੰ ਕਹਿੰਦੇ ਆ ਗੋਲਡਨ ਕ੍ਰੈਸੈਂਟ, ਜਿਸ 'ਚ ਪਾਕਿਸਤਾਨ, ਅਫਗਾਨਿਸਤਾਨ ਅਤੇ ਈਰਾਨ ਹੈ। ਦੂਜੇ ਨੂੰ ਕਹਿੰਦੇ ਆ ਗੋਲਡਨ ਟ੍ਰਾਇੰਗਲ, ਜਿਸ 'ਚ ਥਾਈਲੈਂਡ, ਮਿਆਂਮਾਰ ਤੇ ਵੀਅਤਨਾਮ ਹੈ, ਲਾਓਸ ਹੈ। ਇਹ ਦੁਨੀਆ ਦੇ ਸਭ ਤੋਂ ਵੱਡੇ ਟ੍ਰਾਇੰਗਲ ਬਣੇ ਹੋਏ ਆ, ਜਿਨ੍ਹਾਂ 'ਚ ਰਾਹੀਂ ਪੰਜਾਬ 'ਚ ਨਸ਼ਾ ਆਉਂਦਾ ਹੈ, ਹਿੰਦੁਸਤਾਨ 'ਚ ਨਸ਼ਾ ਆਉਂਦਾ ਹੈ, ਗੁਜਰਾਤ ਦੇ ਰਾਹੀਂ, ਗੁਜਰਾਤ ਦੇ ਪੋਰਟਾਂ ਰਾਹੀਂ ਵੀ ਨਸ਼ਾ ਆਉਂਦਾ ਹੈ। ਔਰ ਗੁਜਰਾਤ ਤੋਂ ਦਿੱਲੀ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਪਕੜੀ ਗਈ ਔਰ ਉਹਦੇ 'ਚ ਕਾਂਗਰਸ ਦੇ RTI cell ਦਾ ਚੇਅਰਮੈਨ, 5600 ਕਰੋੜ ਤੋਂ ਉੱਪਰ ਦੀ ਰਿਕਵਰੀ ਸੀਗੀ। ਜਿਹੜੀ ਇਹ ਗੱਲਾਂ ਕਰ ਰਹੇ ਆ ਇੱਥੇ ਬੈਠ ਕੇ, ਇਹਨਾਂ ਲੋਕਾਂ ਨੇ ਨਾ ਨੀਅਤ ਦਿਖਾਈ, ਨਾ ਮਨਸ਼ਾ ਦਿਖਾਈ। ਅਸੀਂ ਤਾਂ ਨੀਅਤ ਵੀ ਦਿਖਾਈ, ਮਨਸ਼ਾ ਵੀ ਦਿਖਾਈ, ਰਿਜ਼ਲਟ ਵੀ।
ਚਲੋ ਪਾਸੀ ਸਾਹਿਬ, ਸਵਾਲ ਲੈ ਲਓ ਹੁਣ, ਮੈਂ ਨਾ ਰੋਕਿਆ ਨੀ, ਤੁਸੀਂ ਲੰਮਾ ਚਿਰ ਬੋਲਦੇ ਚਲੇ ਆਏ ਹੋ। ਗੱਲ ਇਹ ਹੈ ਵੀ ਜਦੋਂ ਸਾਰਾ ਕੁਝ ਇੰਨਾ ਸਟ੍ਰਿਕਟ ਐਕਸ਼ਨਸ ਹੋ ਰਹੇ ਹੈ, ਬਾਵਜੂਦ ਇਸ ਦੇ ਇਹਨਾਂ ਅਫਸਰਾਂ ਨੂੰ ਕੋਈ ਡਰ ਨਹੀਂ, ਇਹਨਾਂ ਨੂੰ ਕੋਈ ਭੈ ਨਹੀਂ ਵੀ ਜਿਸ ਤਰੀਕੇ ਨਾਲ ਨਸ਼ੇ ਦੇ ਸੌਦਾਗਰਾਂ ਦੇ ਕਿੰਗਰੇ ਢਾਏ ਜਾ ਰਹੇ ਹੈ, ਉਹਨਾਂ ਦੇ ਉੱਤੇ ਪੰਜਾ ਚੱਲ ਰਿਹਾ ਹੈ, ਐਕਸ਼ਨ ਹੋ ਰਹੇ ਹੈ, ਨੌਕਰੀਆਂ ਚੋਂ ਪਹਿਲਾਂ ਵੀ ਕਿੰਨੇ ਅਫਸਰਾਂ ਨੂੰ ਹੱਥ ਧੋਣੇ ਪਏ ਹੈ, ਇਹ ਇਸ ਤਰੀਕੇ ਦੇ ਨਾਲ ਸਿੱਧਾ ਹੀ ਕੰਮ ਕਰ ਰਹੇ ਹੈ, ਤਾਂ ਇਹਦੇ ਪਿੱਛੇ ਫਿਰ ਸਵਾਲ ਉੱਠਦਾ ਵੀ ਸ਼ੈ ਜਿਹੜੀ ਹੈ ਕੋਈ ਵੱਡੇ ਪੱਧਰ ਦੀ ਹੈ।
ਨਵਜੋਤ ਜੀ, ਤੁਹਾਡੇ ਯਾਦ ਹੋਏਗਾ, ਤੁਹਾਡੇ ਹੀ ਚੈਨਲ ਤੇ ਤਕਰੀਬਨ 2021-22 ਦੀ ਗੱਲ ਹੈ, ਆਪਾਂ ਤੁਹਾਡੇ ਚੈਨਲ ਤੇ ਸ਼ਾਇਦ ਤੁਹਾਡੇ ਨਾਲ ਹੀ ਡਿਬੇਟ ਹੋਈ ਸੀ, ਸਪੋਕਸਮੈਨ ਤੇ ਸੀ, ਮੇਰੇ ਯਾਦ ਹੈ। ਮੈਂ ਉਦੋਂ ਵੀ ਇੱਕ ਗੱਲ ਸਪਸ਼ਟ ਕਹੀ ਸੀ ਕਿ ਸਿੰਡੀਕੇਟਸ ਬਣੀਆਂ ਹੋਈਆਂ। ਸਿੰਡੀਕੇਟਸ ਕੀ ਕਰਦੀਆਂ ਇਹ? ਹਰ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਕੁਛ ਹੈ, ਉਹਦੇ ਵਿੱਚ ਇਹਨਾਂ ਦੇ ਰਾਬਤੇ ਜਾਂ ਹਰ ਪਾਰਟੀ ਦੇ ਵਿੱਚ ਵੀ ਇਹ ਬੰਦੇ ਪਾਉਂਦੀਆਂ ਜਿਹੜੀਆਂ ਚੱਲੀਆਂ ਸਿਸਟਮ। ਹੁਣ ਉਹ ਹੌਲੇ ਹੌਲੇ ਦੇਖੋ, ਜਦੋਂ ਸਰਕਾਰ ਉਹ ਆ ਗਈ ਜਿਹੜੀ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੀ ਹੈ, ਤਾਂ ਹੁਣ ਹੌਲੇ ਹੌਲੇ ਸਾਰੇ, ਜਿੱਦਾਂ ਤੁਸੀਂ ਕਿਹਾ ਨਾ, ਖਿੱਦੋ ਖਿੱਲਰ ਰਹੀ ਹੈ, ਹੁਣ ਉਹ ਸਾਰੀਆਂ ਪਰਤਾਂ ਦਰ ਪਰਤਾਂ ਬਾਹਰ ਆ ਰਹੀਆਂ। ਜਦੋਂ ਤੱਕ ਇਹਨਾਂ ਨੂੰ ਪੁਸ਼ਤ ਪਨਾਹੀ ਮਿਲਦੀ ਰਹੀ, ਇਹ ਮਜ਼ਬੂਤ ਹੁੰਦੇ ਰਹੇ ਪਿਛਲੀਆਂ ਸਰਕਾਰਾਂ ਸਮੇਂ। ਇਸ 'ਚ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ। ਪਰ ਜਦੋਂ ਹੁਣ ਕਿਉਂਕਿ ਐਕਸ਼ਨ,
ਪੁਸ਼ਤ ਪਨਾਹੀ ਕੌਣ ਕਰਦੇ ਰਹੇ? ਇਹਨਾਂ ਨੂੰ ਕੀ ਮੰਤਰੀ ਕਰਦੇ ਰਹੇ, ਸਿਆਸਤਦਾਨ ਕਰਦੇ ਰਹੇ?
ਦੇਖੋ, ਕਿਤੇ ਨਾ ਕਿਤੇ ਸਰਕਾਰੀ ਮਨਸ਼ਾ ਜਿਹੜੀ ਹੈ ਪਿਛਲੀਆਂ ਸਰਕਾਰਾਂ ਦੀ, ਉਹ ਤੇ ਬਹੁਤ ਵੱਡੇ ਕੁਐਸਚਨ ਉੱਠਦੇ ਆ। ਇਹ ਜਿਹੜਾ ਅੱਜ ਯੁੱਧ ਹੋ ਰਿਹਾ ਹੈ, ਇਹ ਤਾਂ 2007 ਚ ਜਦੋਂ ਨਸ਼ੇ ਇੰਟਰੋਡਿਊਸ ਹੋਏ, ਚਲੋ ਅਕਾਲੀ ਸਰਕਾਰ, ਬੀਜੇਪੀ ਸਰਕਾਰ ਨੇ ਨਹੀਂ ਕੀਤੇ 2017 ਤੱਕ, ਤਾਂ ਕਾਂਗਰਸ ਨੂੰ ਯੁੱਧ ਛੇੜ ਦੇਣਾ ਚਾਹੀਦਾ ਸੀ।
ਹੂੰ
ਇੰਨਾ ਕਹਿ ਕੇ ਤਾਂ ਇਹ ਸਿਰਫ ਆਪਣੇ ਆਪ ਨੂੰ ਜਸਟੀਫਾਈ ਨਹੀਂ ਨਾ ਕਰ ਸਕਦੇ ਕਿ ਜੀ 3 ਸਾਲ ਨਹੀਂ, ਚਲੋ ਹੁਣ ਕਰ ਰਹੇ ਆ। ਮੈਂ ਇੱਕ ਚੀਜ਼ ਫੇਰ ਕਹੂੰਗਾ, ਕਿਉਂਕਿ ਬਲੇਮ ਗੇਮ ਇਹਨਾਂ ਨੇ ਸ਼ੁਰੂ ਕੀਤੀ ਹੈ, ਮੈਂ ਫਿਰ ਵੀ ਕਹੂੰਗਾ, ਅਗਰ ਅਸੀਂ ਪੰਜਾਬ ਦੇ ਹਮਾਇਤੀ ਹਾਂ, ਇਸ ਦੇਸ਼ ਦੇ ਹਮਾਇਤੀ, ਨੌਜਵਾਨੀ ਦੇ ਹਮਾਇਤੀ ਹਾਂ, ਅਗਰ ਸਰਕਾਰ ਸਹੀ ਕੰਮ ਕਰ ਰਹੀ ਹੈ, ਤੁਹਾਨੂੰ ਬਿਲਕੁਲ ਸਮਰਥਨ ਕਰਨਾ ਚਾਹੀਦਾ। ਅਗਰ ਕਿਤੇ ਕੋਈ, ਚਾਹੇ ਕੋਈ ਐਮਐਲਏ ਹੈ, ਮੇਰੇ ਕਾਂਗਰਸੀ ਭਰਾ ਰਾਣਾ ਬਲਜੀਤ ਜੀ ਨੇ ਗੱਲ ਕੀਤੀ ਹੈ, ਤੁਸੀਂ ਵਿਰੋਧੀ ਧਿਰ ਚੱਕੋ ਆਵਾਜ਼। ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਬੰਦਾ ਕੋਈ ਇਨਵੋਲਵ ਹੈ, ਚਾਹੇ ਕਿਸੇ ਪਾਰਟੀ ਦਾ ਹੋਵੇ, ਚੱਕਣਾ ਚਾਹੀਦਾ। ਮੈਂ ਤਾਂ ਮੇਰੇ ਇਲਾਕੇ 'ਚ ਆਵਾਜ਼ ਚੱਕਦਾ, ਚੱਕੋ, ਕਿਉਂ ਆਪਾਂ ਕਿਉਂ ਦਬੀਏ?
ਚਲੋ ਉਹਨਾਂ ਦੀ ਫਿਰ ਗੱਲ ਸੁਣ।
ਕੋਈ ਵੀ ਬੰਦਾ ਹੈ।